ਇਤਿਹਾਸ ਕੌਮ ਦੀ ਜਿੰਦ ਜਾਨ ਹੁੰਦਾ ਵਾ। ਕਹਿੰਦਾ ਜਿਹੜੇ ਮੁਨਕਰ ਨੇ ਇਤਿਹਾਸ ਤੋਂ, ਉਹ ਜਿਹੜੇ ਕੋਰੇ ਆ ਅਹਿਸਾਸ ਤੋਂ, ਧ੍ਰਿਗ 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 ਤਰਕਾਰ ਵੇ, ਸ਼ੀਵਾਜ ਤੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ।
ਸ਼ਿਕਾਰ ਵੇ।
ਜਣ ਦੇ ਰੌਂਗਟੇ ਖੜੇ ਹੋ ਜਾਂਦੇ ਆ। Bhai Mani Singh ji ਦਾ ਇਤਿਹਾਸ, ਉਹਨਾਂ ਦੇ ਪਰਿਵਾਰ ਦੇ ਛਿਆਨਵੇਂ ਸ਼ਹੀਦ ਨੇ। ਨੱਬੇ ਸਾਲ ਦੀ ਉਮਰ ਸੀ ਜਿਸ ਦਿਨ ਲਾਹੌਰ ਸ਼ਹਿਰ ਦੇ ਵਿੱਚ ਇਹਨਾਂ ਦਾ ਬੰਦ ਬੰਦ ਕੱਟਿਆ ਗਿਆ।
ਅੱਛਾ ਜੀ
ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਚ ਉਹ ਰੂਹ ਫੂਕੀ ਸੀ ਸੰਗਤ ਦੇ ਵਿੱਚ, ਅਭੀ ਵੀ ਹੱਥ ਭਰਦਾ ਕਾਲਜਾ ਹਰ ਇੱਕ ਸਿੱਖ ਦਾ, ਪਰ ਸਿੱਖ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਚਾਹੀਦਾ।
ਜੀ। ਚਾਹੀਦਾ।
ਕਦੇ ਇਤਿਹਾਸ ਪੜ੍ਹ ਕੇ ਦੇਖੋ, ਜਿਹੜੀ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ।
ਹੂੰ।
Bhai Mani Singh ji ਦੇ ਪਰਿਵਾਰ ਦੇ ਛਿਆਨਵੇਂ ਸ਼ਹੀਦ ਨੇ ਤੇ Bhai Mani Singh ji ਕਲਗੀਧਰ ਮਹਾਰਾਜ ਤੋਂ ਬਾਈ ਸਾਲ ਵੱਡੇ ਸੀ।
ਵਾਹਿਗੁਰੂ।
ਜਲਾਦ ਨੇ ਦਾ ਗੁੱਟ ਲਾਹੁਣ ਲੱਗਿਆ, ਉਹ ਕਹਿਣ ਲੱਗਾ ਤੇਰੇ ਮਾਲਕ ਦਾ ਹੁਕਮ ਆ ਬੰਦ ਬੰਦ ਕੱਟਣਾ ਤੇ ਮੇਰੇ ਵਾਹਿਗੁਰੂ ਦਾ ਹੁਕਮ ਆ ਬੰਦ ਬੰਦ ਕਟਾਉਣਾ, ਆ ਚੌਦਾਂ ਬੰਦ ਨੇ, ਤੂੰ ਇਹ ਜਾਣੀ ਦੀ ਇਕੱਠੇ ਹੀ ਲਾਹੁਣ ਲੱਗਿਆ।
ਹਾਂ। ਬੰਦ ਬੰਦ ਕੱਟ। ਹੂੰ। ਜੀ। ਜੀ। ਹੂੰ।
ਫਿਰ ਜਾਣੀ ਹੱਸ ਕੇ ਬੰਦ ਬੰਦ ਕਟਾਇਆ।
ਹੂੰ। ਵਾਹਿਗੁਰੂ।
ਜੋ ਕਲਗੀਧਰ ਮਹਾਰਾਜ ਨੇ ਹਜੂਰ ਸਾਹਿਬ ਬਚਨ ਕੀਤੇ ਆ ਨਾ ਵੀ ਛਿਆਨਵੇਂ ਕਰੋੜ Khalsa ਹਾਜ਼ਰ ਹੋਊਗਾ, ਜਿੱਥੇ ਇੱਕ ਸ਼ਹੀਦ ਹੁੰਦਾ ਵਾ ਉੱਥੇ ਸਵਾ ਲੱਖ ਸ਼ਹੀਦ ਪੈਦਾ ਹੁੰਦਾ ਵਾ।
ਹੂੰ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜੇਕਰ ਆਪਣੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ, ਸ਼ਹੀਦੀਆਂ ਸ਼ਹਾਦਤਾਂ ਦੇ ਨਾਲੋਂ ਜਾਣਿਆ ਜਾਂਦਾ ਹੈ ਨਾ ਸਿੱਖ ਧਰਮ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਕੋਈ ਇੱਦਾਂ ਦੀ ਅੱਜ ਮੈਨੂੰ ਸ਼ਹਾਦਤ ਸ਼ਹੀਦੀ ਬਾਰੇ ਦੱਸੋ, ਜਿਵੇਂ ਆਪਾਂ ਸੁਣਿਆ ਭਾਈ ਮਨੀ ਸਿੰਘ ਦਾ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪਰਿਵਾਰ ਜਿਹੜਾ ਸ਼ਹੀਦੀਆਂ ਪ੍ਰਾਪਤ ਕਰ ਗਿਆ ਸੀ ਨਾ, ਵੀ ਅੱਜ Bhai Mani Singh ji ਦੇ ਇਤਿਹਾਸ ਬਾਰੇ ਦੱਸੀਏ।
ਹਾਂਜੀ ਹਾਂਜੀ ਠੀਕ ਹੈ ਜੀ। ਇਹ ਵੀਰ ਪਰਮਿੰਦਰ ਸਿੰਘ ਜੀ, ਜਿਹੜੇ Bhai Mani Singh ji ਆ,
ਜੀ ਜੀ
ਇਹਨਾਂ ਦਾ ਜਨਮ ਆ ਸੋਲਾਂ ਸੌ ਚੁਤਾਲੀ ਦੇ ਵਿੱਚ, ਠੀਕ ਹੈ ਜੀ, ਤੇ ਇਹਨਾਂ ਦੀ ਸ਼ਹੀਦੀ ਆ ਸਤਾਰਾਂ ਸੌ ਚੌਂਤੀ।
ਜੀ ਜੀ ਜੀ।
ਕਹਿਣ ਦਾ ਭਾਵ ਨੱਬੇ ਸਾਲ ਦੀ ਉਮਰ ਸੀ ਜਿਸ ਦਿਨ ਲਾਹੌਰ ਸ਼ਹਿਰ ਦੇ ਵਿੱਚ ਇਹਨਾਂ ਦਾ ਬੰਦ ਬੰਦ ਕੱਟਿਆ ਗਿਆ।
ਅੱਛਾ ਜੀ। ਵਾਹਿਗੁਰੂ
ਤੇ ਜੇ ਆਪਾਂ ਇਹਨਾਂ ਦੇ ਖਾਨਦਾਨ ਦੀ ਗੱਲ ਕਰੀਏ, ਜਾਣੀ ਦੇ ਰੌਂਗਟੇ ਖੜੇ ਹੋ ਜਾਂਦੇ ਆ।
ਜੀ।
Bhai Mani Singh ji ਦਾ ਇਤਿਹਾਸ, ਉਹਨਾਂ ਦੇ ਪਰਿਵਾਰ ਦੇ ਛਿਆਨਵੇਂ ਸ਼ਹੀਦ ਨੇ, ਛਿਆਨਵੇਂ ਸ਼ਹੀਦ, ਹਾਂਜੀ, ਇਕੱਲੇ Bhai Mani Singh ji ਦੇ ਪਰਿਵਾਰ ਦੇ ਵਿੱਚੋਂ।
ਛਿਆਨਵੇਂ ਸ਼ਹੀਦ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਵਿੱਚੋਂ। ਵਾਹਿਗੁਰੂ
Bhai Mani Singh ji ਦੇ ਜਿਹੜੇ ਦਾਦਾ ਜੀ ਸੀਗੇ ਉਹ ਚੌਦਾਂ ਭਰਾ ਸੀਗੇ, ਚੌਦਾਂ ਦੇ ਚੌਦਾਂ ਹੀ ਸ਼ਹੀਦ, ਗਾਂਹ ਉਹਨਾਂ ਦੇ ਬੱਚੇ ਸ਼ਹੀਦ।
ਜੀ ਜੀ। ਵਾਹਿਗੁਰੂ
ਤੇ ਮਣੀ ਸਿੰਘ ਜੀ ਦਾ ਜਿਹੜੇ ਪਿਤਾ ਸੀਗੇ ਉਹ ਗਿਆਰਾਂ ਭਰਾ ਸੀਗੇ, ਗਿਆਰਾਂ ਦੇ ਗਿਆਰਾਂ ਹੀ ਸ਼ਹੀਦ।
ਜੀ। ਪਿਤਾ ਜੀ ਤੋਂ ਗੁੜ੍ਹਤੀ ਮਿਲੀ ਹੈ।
ਹਾਂਜੀ ਹਾਂ, ਦਾ ਜਾਣੇ ਦੇ ਪਿਤਾ ਜੀ ਤੋਂ ਤੇ ਅੱਗੇ ਦਾਦਾ ਜੀ ਤੋਂ।
ਹਾਂ, ਦਾਦਾ ਜੀ ਤੋਂ।
ਹਾਂਜੀ, ਦਾਦੇ ਦੇ ਜਾਣੇ ਦੀ ਚੌਦਾਂ ਭਰਾ ਸ਼ਹੀਦ, ਪਿਤਾ ਦੇ ਜਾਣੇ ਦੀ ਗਿਆਰਾਂ ਭਰਾ ਸ਼ਹੀਦ, ਗਾਂਹ ਉਹਨਾਂ ਦੇ ਬੱਚੇ ਸ਼ਹੀਦ ਦਾਦੇ ਦੇ।
ਵਾਹਿਗੁਰੂ ਜੀ ਜੀ।
ਤੇ ਜਿਹੜਾ ਇਹਨਾਂ ਦਾ ਆਪਣਾ ਸੀਗਾ, ਇਹਨਾਂ ਦੇ ਆਪ ਜਾਣੇ ਦੇ ਕਹਿਣ ਦਾ ਮਤਲਬ ਅੱਠ ਭਰਾ ਇਹਨਾਂ ਦੇ ਸ਼ਹੀਦ ਨੇ।
ਅੱਠ ਭਰਾ।
ਜਿਨ੍ਹਾਂ ਦੇ ਵਿੱਚੋਂ ਇਹਨਾਂ ਦੇ ਬੱਚੇ ਵੀ ਸ਼ਹੀਦ ਆ, ਜਿਨ੍ਹਾਂ ਦੇ ਵਿੱਚ ਇਤਿਹਾਸ ਦੇ ਵਿੱਚ ਦੋ ਦਾ ਜ਼ਿਕਰ ਆਪਾਂ ਕਰਦੇ ਆ, ਛੋਟਾ ਛੋਟਾ ਕਰ ਦਿੰਦੇ ਆ।
ਠੀਕ ਆ ਜੀ।
ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਕਲਗੀਧਰ ਮਹਾਰਾਜ ਬੈਠੇ ਆ।
ਜੀ।
ਕਲਗੀਧਰ ਮਹਾਰਾਜ ਅੰਤਰ ਧਿਆਨ ਹੋ ਕੇ ਬੈਠੇ ਆ, ਦਿਵ ਦ੍ਰਿਸ਼ਟੀ ਨੂੰ ਜਿਹਨੂੰ ਕਹਿੰਦੇ ਆ, ਜਿਹਨੂੰ ਆਪਾਂ ਕਲਾ ਕਹਿੰਦੇ ਆ।
ਜੀ ਜੀ।
ਉਧਰ ਬਾਈ ਧਾਰ ਦੇ ਪਹਾੜੀ ਰਾਜੇ ਬਿਲਾਸਪੁਰ ਦੇ ਵਿੱਚ ਇਕੱਠ ਹੋਇਆ ਵਾ।
ਜੀ।
ਵਜੀਦੇ ਖਾਂ ਬੈਠਾ ਪਲੰਗ ਦੇ ਉੱਤੇ ਤੇ ਬਾਈ ਧਾਰ ਦੇ ਪਹਾੜੀ ਰਾਜੇ ਆ ਗੁਲਾਮ ਬੈਠੇ ਥੱਲੇ।
ਜੀ। ਅੱਛਾ ਜੀ।
ਤੇ ਕਲਗੀਧਰ ਮਹਾਰਾਜ ਨੇ ਅੰਤਰ ਧਿਆਨ ਹੋ ਕੇ ਦਿਵ ਦ੍ਰਿਸ਼ਟੀ ਦੇ ਨਾਲ ਮਾਰਿਆ ਤੀਰ, ਜਾ ਕੇ ਵਜੀਦੇ ਖਾਂ ਦੇ ਖੱਬੇ ਪਾਵੇ ਦੇ ਵਿੱਚ ਵੱਜਿਆ।
ਜੀ। ਜੀ।
ਜਦ ਹੀ ਉੱਠ ਕੇ ਪਲੰਗੇ ਤੋਂ ਪਰਾਂ ਹੋ ਗਿਆ, ਕਹਿੰਦਾ ਵੀ ਗੋ ਤੀਰ ਤਾਂ ਗੁਰੂ ਦਾ ਵਾ, ਕਿਉਂਕਿ ਮਹਾਰਾਜ ਦੇ ਤੀਰ ਦੇ ਮੂਹਰੇ ਸਵਾ ਤੋਲਾ ਸੋਨਾ ਲੱਗਿਆ ਹੁੰਦਾ ਸੀ, ਵੀ ਕੋਈ ਗਰੀਬ ਜਾਣੀ ਹੋਵੇ ਘੱਟੋ ਘੱਟ ਆਪਣੀ ਆਖਰੀ ਰਸਮ ਨਿਭਾ ਲੂਗਾ।
ਜੀ। ਸੋਨਾ। ਹੂੰ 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 ਨਵਾਜ਼
ਵਜੀਦੇ ਖਾਂ ਡਰਦਾ ਉੱਠ ਕੇ ਖੜਾ ਹੋ ਗਿਆ, ਕਹਿੰਦਾ ਤੀਰ ਗੁਰੂ ਦਾ ਵਾ, ਮਾਰਿਆ ਮੇਰੇ ਖੋਪੜੀ ਦੇ ਵਿੱਚ ਸੀਗਾ, ਪਰ ਮੈਂ ਬਚ ਗਿਆ ਵੀ ਮੇਰੇ ਪਲੰਗ ਦੇ ਖੱਬੇ ਪਾਵੇ ਦੇ ਵਿੱਚ ਲੱਗਿਆ।
ਜੀ। ਅੱਛਾ ਜੀ।
ਜਦੇ ਸੂਕ ਦਾ ਤੀਰ ਇੱਕ ਹੋਰ ਆਇਆ, ਨਾਲ ਚਿੱਠੀ ਬੰਨੀ ਸੀ।
ਜੀ।
ਕੀ ਲਿਖਿਆ ਸੀ? ਕਹਿੰਦੇ ਵਜੀਦੇ ਖਾਂ, ਉਹ ਕੱਚੇ ਨਿਸ਼ਾਨ ਜੀ ਨਾ ਸਮਝ ਲਈ ਸਾਨੂੰ, ਇਹ ਮਾਰੇ ਤੇਰੇ ਖੱਬੇ ਪਾਵੇ ਦੇ ਵਿੱਚ ਸੀ ਜਿਹੜਾ ਪਹਿਲਾ, ਹੁਣ ਮਾਰਿਆ ਤੇਰੇ ਸੱਜੇ ਪਾਵੇ ਦੇ ਵਿੱਚ।
ਜੀ। ਵਾਹਿਗੁਰੂ। ਹੂੰ
ਜਿੱਦਣ ਤੇਰੀ ਖੋਪੜੀ ਨੂੰ ਸਿੱਧਾ ਕੀਤਾ ਨਾ, ਉਦਣ ਫਿਰ ਆਰ ਪਾਰ ਹੀ ਹੋਊਗਾ।
ਹੂੰ ਹੂੰ ਹੂੰ
ਬਾਈ ਧਾਰ ਦੇ ਪਹਾੜੀ ਰਾਜੇ ਡਰ ਗਏ, ਕਹਿੰਦੇ ਵੀ ਆਪਾਂ ਇਹਦੇ ਨਾਲੋਂ ਤਾਂ ਗੁਰੂ ਨਾਲ ਸਮਝੌਤਾ ਹੀ ਕਰ ਲੈਨੇ ਆ।
ਠੀਕ ਆ ਜੀ।
ਉਹਨਾਂ ਦੇ ਵਿੱਚ ਇੱਕ ਹੰਕਾਰੀ ਰਾਜਾ ਸੀ ਕੇਸਰੀ ਚੰਦ, ਉਹ ਉੱਠ ਕੇ ਖੜਾ ਹੋ ਗਿਆ।
ਹੂੰ ਹੂੰ
ਉਹ ਕਹਿੰਦਾ ਆਪਾਂ ਨੂੰ ਨਾ ਲੜਨ ਦੀ ਲੋੜ ਹੀ ਨਹੀਂ।
ਹੂੰ
ਕਹਿੰਦਾ ਮੇਰੇ ਕੋਲ ਆ ਮਸਤ ਹਾਥੀ,
ਅੱਛਾ।
ਉਹ ਸਵਾ ਮਣ ਸ਼ਰਾਬ ਪੀਂਦਾ ਵਾ, ਉਹਨੂੰ ਕੱਲ ਨੂੰ ਢਾਈ ਮਣ, ਇੱਕ ਕੁਇੰਟਲ ਸਵਾ ਮਣ ਜਿਹੜਾ ਹੁੰਦਾ ਵਾ ਚਾਲੀ ਕਿੱਲੋ ਦਾ ਮਣ ਹੁੰਦਾ ਜੀ, ਪੱਕਾ ਮਣ ਹੁੰਦਾ।
ਹੂੰ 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 ਠੀਕ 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 ਆ ਜੀ।
ਉਹਨੂੰ ਕੱਲ੍ਹ ਨੂੰ ਯਾਨੀ ਢਾਈ ਮਣ ਇੱਕ ਕੁਇੰਟਲ ਸ਼ਰਾਬ ਪਿਲਾ ਕੇ, ਲੋਹੇ ਦਾ ਉੱਪਰ ਜਾਲ ਪਾ ਕੇ, ਤਵੀਆਂ ਬੀੜ ਕੇ ਤੇ ਸੁੰਡ ਦੇ ਨਾਲ ਦੋ ਧਾਰਾ ਖੰਡਾ ਬੰਨ੍ਹ ਦੇਣਾ ਵਾ।
ਹੂੰ ਹੂੰ ਹੂੰ
ਜਿਹੜਾ ਸਾਡੇ ਵਾਲਾ ਕੰਮ ਤਾਂ ਹਾਥੀ ਨਹੀਂ ਕਰ ਦੇਣਾ ਵਾ, ਇੱਧਰੋਂ ਜਾਊਗਾ, ਸਾਡੀ ਫੌਜ ਮਗਰ ਹੋਊਗੀ, ਜਾ ਕੇ ਹਾਥੀ ਟੱਕਰ ਮਾਰੂਗਾ, ਅਨੰਦਪੁਰ ਸਾਹਿਬ ਦੇ ਕਿਲ੍ਹੇ ਦਾ ਦਰਵਾਜ਼ਾ ਟੁੱਟ ਜਾਊਗਾ ਤੇ ਜਾ ਕੇ ਫੌਜ ਨਾਲੋਂ ਐਸੇ ਤੇ ਜਾ ਕੇ ਗੁਰੂ ਨੂੰ ਬਾਂਹ ਤੇ ਫੜਨਾ ਵਾ।
ਟੁੱਟ ਜੂ। ਹੂੰ ਠੀਕ ਆ ਜੀ।
ਹੁਣ ਇਹ ਇਤਿਹਾਸ ਹੈ ਜਿਹੜਾ, ਜਾਣੀ ਇਤਿਹਾਸ ਕੌਮ ਦੀ ਜਿੰਦ ਜਾਨ ਹੁੰਦਾ ਵਾ।
ਜੀ।
ਕਿਉਂ? ਕਹਿੰਦਾ ਜਿਹੜੇ ਮੁਨਕਰ ਨੇ ਇਤਿਹਾਸ ਤੋਂ, ਉਹ ਜਿਹੜੇ ਕੋਰੇ ਆ ਅਹਿਸਾਸ ਤੋਂ, ਧ੍ਰਿਗ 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 ਤਰਕਾਰ ਵੇ, ਸ਼ੀਵਾਜ ਦੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ।
ਹੂੰ ਹੂੰ ਸ਼ਿਕਾਰ ਵੇ। ਵਾਹਿਗੁਰੂ।
ਉਧਰੋਂ ਮਹਾਰਾਜ ਦਾ ਇੱਕ ਸੇਵਕ ਸੀ ਪਹਾੜੀ ਰਾਜੇ ਦੀ ਫੌਜ ਦੇ ਵਿੱਚ, ਜੈ ਚੰਦ, ਉਹ ਆਇਆ, ਆ ਕੇ ਮਹਾਰਾਜ ਨੂੰ ਦੱਸਿਆ ਵੀ ਸੱਚੇ ਪਾਤਸ਼ਾਹ ਜੀ ਆਹ ਤਿਆਰੀ ਕੀਤੀ ਹੈ ਵੀ ਸਵੇਰੇ।
ਹੂੰ ਹੂੰ।
ਮਹਾਰਾਜ ਨੇ ਰਾਤ ਨੂੰ ਦੀਵਾਨ ਸਜਾਇਆ ਤੇ ਹੱਸ ਕੇ ਕਹਿੰਦੇ ਗੱਲ ਹੀ ਕੋਈ ਨਹੀਂ, ਜੇ ਉਹਨਾਂ ਦਾ ਹਾਥੀ ਆ ਤਾਂ ਹਾਥੀ ਸਾਡੇ ਕੋਲ ਵੀ ਹੈਗੇ ਆ।
ਜੀ। ਜੀ ਜੀ।
ਤੇ ਮਹਾਰਾਜ ਨੇ ਡਿਊਟੀ ਲਾਤੀ ਦੁਨੀ ਚੰਦ ਦੀ।
ਜੀ।
ਦੁਨੀ ਚੰਦ ਸੱਤ ਮਣ ਪੱਕੇ ਦਾ ਸੀ, ਸੱਤੂ ਚੌਕਾ ਅਠਾਈ ਦੋ ਸੌ ਅੱਸੀ ਕਿਲੋ ਵਜਨ ਸੀ, ਪਰ ਬੰਦਗੀ ਨਹੀਂ ਸੀ ਕਰਦਾ, ਸਰੀਰ ਦਾ ਭਾਰਾ ਸੀਗਾ।
ਅੱਛਾ। ਠੀਕ ਹੈ।
ਜਿੰਨੀ ਦੇਗ ਬਚਦੇ ਸੀ ਸਾਰੀ ਛਕ ਜਾਂਦਾ ਸੀਗਾ, ਜਾਣੀ ਬੰਦਗੀ ਨਹੀਂ ਸੀ ਕਰਦਾ।
ਅੱਛਾ।
ਜਿਹਦੇ ਬਾਰੇ ਕਵੀ ਨੇ ਲਿਖਿਆ, ਉੱਥੇ ਕੀ ਲਿਖਿਆ, ਕਹਿੰਦਾ ਸਾਡਾ ਹਾਥੀ ਕੱਢਦਾ ਗੇੜੇ, ਇਹ ਤਾਂ ਬਚਦੀ ਦੇਗ ਨਵੇੜੇ।
ਠੀਕ ਹੈ। ਹੂੰ
ਮਹਾਰਾਜ ਕਹਿੰਦੇ ਉਹਨਾਂ ਦਾ ਹਾਥੀ ਖਾਵੇ ਘਾਹ, ਉਹ ਸਾਡਾ ਹਾਥੀ ਖਾਵੇ ਦੇਗ।
ਹੂੰ
ਠੀਕ ਆ, ਉਹਨਾਂ ਦਾ ਹਾਥੀ ਅਨਪੜ੍ਹ, ਸਾਡਾ ਹਾਥੀ ਪੜ੍ਹਿਆ ਲਿਖਿਆ।
ਹੂੰ ਹੂੰ।
ਬਈ ਲੈ ਵੇ ਦੁਨੀ ਚੰਦਾ ਤਿਆਰ ਹੋ ਜਾ, ਸਵੇਰੇ ਤਾਂ ਹਾਥੀ ਨਾਲ ਮੁਕਾਬਲਾ ਕਰਨਾ ਵਾ।
ਜੀ।
ਪਰ ਬੁੱਝ ਦਿਲ ਅੰਦਰ ਆਤਮਿਕ ਬਲ ਨਹੀਂ ਸੀ, ਨਾ ਉਹਨੇ ਅੰਮ੍ਰਿਤ ਛਕਿਆ ਸੀ।
ਹੂੰ। ਅੱਛਾ।
ਕੀ ਕਹਿੰਦਾ ਆਪਣੇ ਨਾਲ ਦੇ ਸਾਥੀਆਂ ਨੂੰ, ਕਹਿੰਦਾ ਮਹਾਰਾਜ ਨੇ ਪਹਿਲਾਂ ਮਸੰਦ ਫੂਕੇ ਸੀ ਖੂਹ ਦੇ ਵਿੱਚ ਸਿੱਟ ਕੇ,
ਹੂੰ।
ਕਹਿੰਦਾ ਉਦੋਂ ਮੈਂ ਬਚ ਗਿਆ ਸੀ, ਪਰ ਕਹਿੰਦਾ ਹੁਣ ਨਹੀਂ ਬਚਦਾ ਹੈਗਾ, ਹੁਣ ਮੈਨੂੰ ਮਰਵਾਉਣਗੇ ਜ਼ਰੂਰ।
ਅੱਛਾ। ਹੂੰ।
ਜਿੱਦਾਂ ਕਹਿੰਦੇ ਨਾ ਮੂਸਾ ਡਰੇ ਮੌਤ ਤੋਂ, ਮੌਤ ਅੱਗੇ ਖੜੀ।
<laughs> ਹੂੰ। ਹੂੰ।
ਤਾਂ ਰਾਤ ਨੂੰ ਆਪਣੇ ਸਾਥੀਆਂ ਨੂੰ ਕਹਿੰਦਾ ਵੀ ਆਏ ਕਰੋ ਤੁਸੀਂ ਰੱਸੀ ਬੰਨੋ, ਕਿਲੇ ਦੀ ਕੰਧ ਟੱਪ ਗਿਆ
ਅੱਛਾ।
ਬੈਕ ਸਾਈਡ ਤੇ।
ਠੀਕ ਹੈ।
ਤੇ ਉਧਰ ਜਾਣੇ ਦੇ ਥੱਲੇ ਜਾਣੇ ਦੀ ਜਿਹੜਾ ਹੈਗਾ ਜਾਣੀ ਕਿਲੇ ਦੀ ਕੰਧ ਬਹੁਤ ਉੱਚੀ ਸੀ, ਉੱਚੀ ਸੀਗੀ, ਘੱਟੋ ਘੱਟ ਸੱਤਰ ਅੱਸੀ ਫੁੱਟ ਦੇ ਸੀ ਉਸ ਵੇਲੇ।
ਉੱਚੀ ਹੁੰਦੀ ਹੈ ਜੀ। ਹੂੰ। ਅੱਛਾ ਜੀ।
ਤੇ ਉਧਰੋਂ ਜਾਣੇ ਦੇ ਕਹਿੰਦੇ ਜਦ ਲਮਕਿਆ, ਰੱਸਾ ਮਾੜਾ ਸੀ, ਸਰੀਰ ਭਾਰਾ ਸੀ।
ਟੁੱਟ ਗਿਆ, ਭਾਰਾ ਸੀ, ਹਾਂ।
ਜਾਂ ਤਾਂ ਬੇਈਮਾਨ ਬੰਦੇ ਨੂੰ ਜਾਣੀ ਰੱਬ ਚੱਕੇ, ਜਾਂ ਫਿਰ ਚੱਕਦੀ ਹੁੰਦੀ ਹੈ ਕਰੇਨ, ਨਹੀਂ ਤਾਂ ਰੱਸੇ ਦਾ ਭਾਰ ਝੱਲਦਾ ਹੀ ਨਹੀਂ ਹੈਗਾ।
ਠੀਕ ਹੈ।
ਕਹਿੰਦਾ ਉਧਰੋਂ ਮੂਸਾ ਡਰੇ ਮੌਤ ਤੋਂ, ਮੌਤ ਅੱਗੇ ਖੜੀ, ਰੱਸਾ ਟੁੱਟ ਗਿਆ, ਥੱਲੇ ਗਿਰਿਆ, ਚੂਲਾ ਟੁੱਟ ਗਿਆ, ਗੱਡੇ 'ਚ ਪਾ ਕੇ ਲੈ ਗਏ, ਰਾਹ ਜਾਂਦੇ ਜੀ ਮੌਤ ਹੋ ਗਈ।
ਅੱਗੇ ਖੜ੍ਹੇ। ਅੱਛਾ। ਠੀਕ ਹੈ ਜੀ।
ਤੇ ਸਵੇਰੇ ਜਦੋਂ ਕਲਗੀਧਰ ਮਹਾਰਾਜ ਜਾਣੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਆਏ ਤੇ ਕਹਿੰਦੇ ਕਿੱਥੇ ਆ ਭਾਈ ਹਾਥੀ?
ਹੂੰ। ਹੂੰ।
ਤਾਂ ਸਿੰਘ ਕਹਿਣ ਲੱਗੇ ਮਹਾਰਾਜ ਤੁਹਾਡਾ ਹਾਥੀ ਤਾਂ ਭੱਜ ਗਿਆ। ਕਹਿੰਦੇ ਫਿਰ ਕਿਹੜੀ ਗੱਲ ਹੋਈ, ਜੇ ਹਾਥੀ ਭੱਜ ਗਿਆ ਤਾਂ ਸਾਡੇ ਕੋਲ ਸ਼ੇਰ ਚੀਤੇ ਬਥੇਰੇ ਆ।
ਹੂੰ।
ਤੇ ਮਹਾਰਾਜ ਨੇ ਫਿਰ ਬੁਲਾਇਆ ਢਾਡੀ ਦਰਬਾਰ ਤੇ ਕਵੀਸਰੀ ਦਰਬਾਰ, ਜਾਣੀ ਨਿਗਾਹ ਟਿਕਦੀ ਟਿਕਦੀ ਜਾ ਕੇ ਭਾਈ ਬਚਿੱਤਰ ਸਿੰਘ ਤੇ ਟਿਕ ਗਈ।
ਹੂੰ। ਹੂੰ। ਅੱਛਾ ਜੀ।
ਜਦ ਬਚਿੱਤਰ ਸਿੰਘ ਦੀ ਨਿਗਾਹ ਟਿਕੀ, ਅੱਖ ਨਾਲ ਅੱਖ ਮਿਲੀ, ਤਾਂ ਮਹਾਰਾਜ ਨੇ ਇਸ਼ਾਰਾ ਕਰਕੇ ਬੁਲਾ ਲਿਆ। ਕਹਿੰਦੇ ਬਚਿੱਤਰ ਸਿਆਂ ਹਾਥੀ ਨਾਲ ਮੁਕਾਬਲਾ ਕਰਨਾ ਮੈਂ ਕਰ ਸਕਦਾ ਵਾਂ?
ਜੀ। ਆਹਾ ਹਾ ਹਾ ਹੂੰ।
ਤੇ ਕੀ ਕਹਿ ਰਿਹਾ ਬਚਿੱਤਰ ਸਿੰਘ? ਕਹਿੰਦਾ ਮਹਾਰਾਜ ਤੁਹਾਡਾ ਹੱਥ ਹੋਵੇ ਸਿਰ ਤੇ, ਹਾਥੀ ਦਾ ਗੱਲ ਕਿਹੜੀ ਆ, ਹਜ਼ਾਰਾਂ ਹਾਥੀਆਂ ਦੇ ਨਾਲ ਵੀ ਮੁਕਾਬਲਾ ਕਰ ਸਕਦੇ ਆ।
ਵਾਹਿਗੁਰੂ।
ਅੱਜ ਵੀ ਵੀਰ ਪਰਮਿੰਦਰ ਸਿੰਘ ਜੀ ਉਹ ਪੰਜ ਫੁੱਟ ਦਾ ਉਹਦਾ ਮਗਰਲਾ ਜਾਣੀ ਦੀ ਬਾਹਾ ਵਾ, ਤਿੰਨ ਫੁੱਟ ਮੂਹਰੇ ਨਾਗਣੀ ਆ, ਅਨਾ ਜਾਣੀ ਦਰਸ਼ਨ ਦਰਸ਼ਨ ਕਰਾਏ ਜਾਂਦੇ ਆ।
ਹੂੰ। ਹੂੰ। ਅੱਛਾ, ਨਾਗਣੀ ਬਰਛਾ। ਹਾਂ ਹਾਂ ਹਾਂ।
ਅਨੰਦਪੁਰ ਸਾਹਿਬ ਦੇ ਤਖਤ ਸ੍ਰੀ ਕੇਸਗੜ੍ਹ ਤੇ ਬਿਰਾਜਮਾਨ ਪਈ ਆ ਉਹ।
ਅੱਛਾ ਜੀ, ਭਾਈ ਬਚਿੱਤਰ ਸਿੰਘ ਦੀ ਨਾਗਣੀ ਸੁਣੀ ਹੈ, ਹਾਂ।
ਹਾਂਜੀ, ਜਿਹੜੇ ਹਾਂ ਉਹ ਲੰਘਾਈ ਸੀ ਕਲਗੀਧਰ ਮਹਾਰਾਜ ਜਾਣੀ ਦੇ ਹਜ਼ਾਰਾਂ ਦੇ ਇਕੱਠ ਦੇ ਵਿੱਚ ਲੈ ਕੇ ਨੁੱਕਰ ਤੋਂ ਲੈ ਕੇ ਜਿੰਨੀ ਨਾਗਣੀ ਸੀ ਢਾਈ ਤਿੰਨ ਫੁੱਟ ਦੀ, ਉਹ ਦੋਨੋਂ ਹੱਥਾਂ ਦੇ ਨਾਲ ਬਚਿੱਤਰ ਸਿੰਘ ਨੂੰ ਫੜਾਤੀ ਵੀ ਲੈ ਵੀ ਬਚਿੱਤਰ ਸਿਆਂ ਹਾਥੀ ਦੇ ਮੱਥੇ ਦੇ ਵਿੱਚ ਦੀ ਲੰਘਾ ਤੀ।
ਹਾਂ। ਜੀ। ਹੂੰ। ਹੂੰ।
ਅੱਛਾ।
ਜਦ ਜਾਣੀ ਦੀ ਮਹਾਰਾਜ ਨੇ ਫੜਾਈ, ਬਚਿੱਤਰ ਸਿੰਘ ਨੇ ਦੋਨਾਂ ਹੱਥਾਂ ਨਾਲ ਜਿੱਥੇ ਬਰਛੀ ਫੜੀ, ਪਹਿਲਾਂ ਤਾਂ ਬਰਛੀ ਨੂੰ ਮੱਥਾ ਟੇਕੇ ਆ ਨਾਗਣੀ ਨੂੰ, ਤੇ ਫਿਰ ਕਲਗੀਧਰ ਮਹਾਰਾਜ ਦੇ ਚਰਨਾਂ ਤੇ ਆਪਣਾ ਮਸਤਕ ਰੱਖ ਕੇ ਕੀ ਕਹਿ ਰਹੇ ਆ ਵੀ ਮਹਾਰਾਜ ਤੁਸੀਂ ਕਹਿਤਾ ਇਹ ਤਾਂ ਚਲੀ ਗਈ।
ਹੂੰ। ਹੂੰ ਹੂੰ ਹੂੰ
ਇੱਕ ਨੌਵੀਂ ਬਚਿੱਤਰ ਸਿੰਘ ਦਾ ਲੱਗਣਾ ਵਾ।
ਹੂੰ। ਅੱਛਾ।
ਉਧਰੋਂ ਕੇਸਰੀ ਚੰਦ ਕਹਿੰਦਾ ਸੀ ਵਜੀਦੇ ਖਾਨ ਨੂੰ, ਵਜ਼ੀਰ ਖਾਨ ਸਰਹੰਦ ਦੇ ਸੂਬੇ ਨੂੰ, ਕਹਿੰਦਾ ਹਾਥੀ ਜਾਣਦੇ ਕਹਿੰਦਾ ਕਿਲੇ ਦਾ ਦਰਵਾਜ਼ਾ ਤੋੜੂਗਾ, ਮੈਂ ਕਲਗੀਆਂ ਵਾਲੇ ਦਾ ਸਿਰ ਵੱਢ ਕੇ ਤੇਰੇ ਚਰਨਾਂ 'ਚ ਰੱਖੂੰਗਾ।
ਹੂੰ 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 ਹੂੰ। ਠੀਕ ਹੈ।
ਕਿਉਂ? ਉਹ ਆਜ਼ਾਦ ਸੀ, ਇਹ ਗੁਲਾਮ ਸੀ।
ਹੂੰ ਹੂੰ
ਜਾਣੀ ਜਿਹੜਾ ਗੁਲਾਮ ਹੁੰਦੇ ਆ ਉਹ ਹਮੇਸ਼ਾ ਚਾਲਫੂਸੀ ਕਰਦੇ ਹੁੰਦੇ ਆ।
ਹੂੰ।
ਉਧਰੋਂ ਜਦ ਥੇ ਬਚਿੱਤਰ ਸਿੰਘ ਉੱਠਿਆ ਤਾਂ ਇਹਨਾਂ ਦਾ ਹੀ ਸਕਾ ਭਰਾ ਉਦੇ ਸਿੰਘ ਉੱਠ ਖੜਿਆ।
ਜੀ। ਅੱਛਾ ਜੀ।
ਕਹਿੰਦਾ ਮਹਾਰਾਜ ਵੀ ਇਹ ਕੀ ਕਰੂਗਾ ਮੇਰਾ ਭਰਾ ਹਾਥੀ ਨਾਲ ਮੁਕਾਬਲਾ, ਕੱਦ ਸਾਰਾ ਪੰਜ ਕੁ ਫੁੱਟ ਦਾ ਹੀ ਸੀ ਉਹ ਬਚਿੱਤਰ ਸਿੰਘ ਦਾ।
ਅੱਛਾ। ਠੀਕ ਹੈ।
ਕਹਿੰਦੇ ਵੀ ਜਿਹੜਾ ਜਾਣੀ ਦੀ ਕਹਿ ਰਿਹਾ ਕੇਸਰੀ ਚੰਦ ਸਿਰ ਵੱਢਣ ਦਾ, ਵੀ ਮਹਾਰਾਜ ਮੇਰਾ ਮੈਂ ਪ੍ਰਣ ਕਰਦਾ ਵਾਂ ਵੀ ਤੁਹਾਡੀ ਕਿਰਪਾ ਨਾਲ ਮੈਂ ਕੇਸਰੀ ਚੰਦ ਦਾ ਸਿਰ ਲਿਆ ਕੇ ਤੁਹਾਡੇ ਪੈਰਾਂ 'ਚ ਰੱਖ ਦੂੰਗਾ।
ਹੂੰ। ਪੈਰਾਂ 'ਚ ਰੱਖੂੰਗਾ। ਹੂੰ
ਤੇ ਉਧਰੋਂ ਆਇਆ ਹਾਥੀ ਜੀ ਸ਼ਰਾਬ ਦੇ ਨਾਲ ਮਸਤ ਝੂਲਦਾ ਹੋਇਆ ਤੇ ਲੈ ਕੇ ਮਹਾਰਾਜ ਤੋਂ ਆ ਗਿਆ।
ਹੂੰ। ਅੱਛਾ। ਜੀ।
ਬਚਿੱਤਰ ਸਿੰਘ ਚੜ੍ਹਿਆ ਘੋੜੇ ਤੇ, ਉਹੀ ਜਿਹੜੀ ਨਾਗਣੀ ਹੱਥ 'ਚ ਆ, ਤੇ ਜਾ ਕੇ ਘੋੜੇ ਨੂੰ ਜਾਣੀ ਲਗਾਮ ਖਿੱਚੀ, ਅੱਡੀ ਲਾਈ, ਘੋੜੇ ਨੇ ਪੌੜ ਹਾਥੀ ਦੇ ਮੋਢੇ ਤੇ ਰੱਖੇ ਤੇ ਲੈ ਕੇ ਮਹਾਰਾਜ ਦਾ ਨਾਂ ਜਦੋਂ ਮਾਰੀ ਨਾ ਤਵੇ ਦੇ ਵਿੱਚ ਦੀ ਲੰਘਾਤੀ ਜੀ।
ਨਾਗਣੀ ਲੈ ਕੇ, ਹਾਂ। ਅੱਛਾ।
ਜਦ ਖਿੱਚੀ ਵਾਪਸ ਉਹਨੂੰ, ਜਿਹਦਾ ਸਮਰਸੀਬਲ ਦੇ ਵਿੱਚ ਪਾਣੀ ਨਿਕਲਦਾ ਵਾ, ਜਾਣੀ ਦੀ ਹਾਥੀ ਜਿੱਧਰੋਂ ਆਇਆ ਸੀ ਇੰਨਾ ਘਬਰਾ ਗਿਆ ਉੱਧਰ ਹੀ ਚੱਲ ਗਿਆ।
ਅੱਛਾ ਜੀ। ਆਏ ਫੁਹਾਰੇ ਆਏ ਖੂਨ ਦੇ ਤਤੀਰੀਆਂ। ਅੱਛਾ।
ਜਾਣੀ ਉਹ ਆਪਣੀ ਫੌਜ ਨੂੰ ਲਤਾੜਨ ਲੱਗ ਗਿਆ। ਜਦ ਪਹਾੜੀ ਰਾਜਿਆਂ ਦੀ ਫੌਜ ਭੱਜੀ ਤਾਂ ਕੇਸਰੀ ਚੰਦ ਵੀ ਭੱਜ ਗਿਆ, ਜਾ ਕੇ ਪਹਾੜੀ ਦੇ ਵਿੱਚ ਲੁਕ ਗਿਆ।
ਹਾਂ। ਜੀ। ਹੂੰ
ਤੇ ਉਦੇ ਸਿੰਘ ਨੇ ਜਾਣੀ ਦੀ ਲਿਆਂਦਾ ਘੜੀਸ ਕੇ, ਲਿਆ ਕੇ ਜਾਣੀ ਦੀ ਮਾਰਿਆ ਖੰਡਾ ਦੋ ਧਾਰਾ, ਉਹ ਮਾਰਿਆ ਸਿਰ ਵਗਾ ਕੇ।
ਹੂੰ। ਜੀ।
ਤੇ ਸਿਰ ਜਿੱਦਾਂ ਸੁੱਖਾ ਸਿੰਘ ਦੇ ਮਹਿਤਾਬ ਸਿੰਘ ਲੈ ਕੇ ਆਏ ਸੀ ਨਾ ਮੱਸਾ ਰੰਗੜ ਦਾ ਲਾ ਕੇ, ਕਹਿੰਦਾ ਨਹੀਂ ਕਵੀ ਨੇ ਜਾਣੀ ਗੀਤ ਗਾਇਆ ਸੀ, ਕਹਿੰਦਾ ਸੁੱਖਾ ਸਿੰਘ ਮਹਿਤਾਬ ਅਸੀਂ ਉਹ ਜਾਂਦੀ ਵਾਰ ਪ੍ਰੇਮੀ ਕਹਿ ਗਏ, ਦੋ ਸਿੰਘ ਸੂਰਮੇ ਜੀ ਉਹ ਵੱਢ ਕੇ ਸਿਰ ਮਸੇ ਦਾ ਲੈ ਗਏ।
ਹੂੰ। ਜੀ ਜੀ ਜੀ। ਹੂੰ ਹੂੰ। ਵਾਹ ਵਾਹ।
ਇਸੇ ਤਰ੍ਹਾਂ ਨੇਜੇ ਦੇ ਉੱਤੇ ਟੰਗ ਲਿਆ ਸੀਸ, ਲਿਆ ਕੇ ਕਲਗੀਧਰ ਮਹਾਰਾਜ ਦੇ ਚਰਨਾਂ 'ਚ।
ਹੂੰ। ਜੀ।
ਜੋ ਪੁਰਾਤਨ ਇਤਿਹਾਸ ਆ, ਕਲਗੀਧਰ ਮਹਾਰਾਜ ਬੈਠੇ ਆਰਾਮ ਕਰ ਰਹੇ ਆਸਣ ਤੇ, ਪੈਰ ਉਹਨਾਂ ਦੇ ਮੰਜੇ ਤੇ ਰੱਖੇ ਹੋਏ ਆ, ਜੁੱਤੀ ਪਾਈ ਹੋਈ ਆ ਪੰਜਾਬੀ ਕੱਢਵੀਂ, ਤੇ ਲਿਆ ਕੇ ਮਹਾਰਾਜ ਦੇ ਜਾਣੀ ਦੀ ਜੁੱਤੀ ਵਾਲੇ ਜਾਣੀ ਚਰਨਾਂ ਦੇ ਵਿਚਾਲੇ ਰੱਖਦਾ ਸੀ ਲਓ ਮਹਾਰਾਜ।
ਜੀ। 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 ਜੀ।
ਕਿਉਂ? ਜਾਣੀ ਦੀ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ 'ਚ ਉਹ ਰੂਹ ਫੂਕੀ ਸੀ ਸੰਗਤ ਦੇ ਵਿੱਚ, ਅਬੇ ਵੀ ਹੱਥ ਭਰਦਾ ਕਾਲਜਾ ਹਰ ਇੱਕ ਸਿੱਖ ਦਾ, ਪਰ ਸਿੱਖ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਚਾਹੀਦਾ।
ਹੂੰ। ਜੀ। ਚਾਹੀਦਾ।
ਕਿਉਂ? ਜੋ ਅੱਜ ਆਪਾਂ ਦੇਖਦੇ ਹਾਂ ਸਾਡੇ ਲੀਡਰ ਲਾ ਲਓ, ਕੁਛ ਵੀ ਲਾ ਲਓ, ਜੋ ਕਲਗੀਧਰ ਮਹਾਰਾਜ ਦਾ ਬਚਨ ਆ, ਜਬ ਲਗ Khalsa ਰਹੇ ਨਿਆਰਾ।
ਜੀ। ਨਿਆਰਾ।
ਨਿਆਰਾ ਦਾ ਮਤਲਬ ਦੁਨੀਆ ਤੋਂ ਆਪਣੀ ਪਛਾਣ ਵੱਖਰੀ, ਯਾਨੀ ਕਹਿਣੀ ਤੇ ਕਰਨੀ ਦਾ ਪੂਰਾ।
ਵੱਖਰੀ।
ਤਬ ਲਗ ਤੇਜ ਦਿਓ ਮੈਂ ਸਾਰਾ।
ਜੀ। ਜੀ।
ਅੱਜ ਦੇਖਦਾ ਜਿਹੜਾ ਵੀ ਲੀਡਰ ਆ ਜਾ ਕੇ ਪਾਵਰ ਵਾਲੇ ਤੇ ਝੁਕਦਾ, ਕਹਿੰਦਾ ਜਾਵੇ ਗਹੇ ਵਿਪਰਨ ਕੀ ਰੀਤ, ਉਹ ਮੈਂ ਨਾ ਕਰੂ ਇਨਕੀ ਪ੍ਰਤੀਤ, ਵੀ ਫਿਰ ਇਹਦਾ ਤੇ ਮੇਰਾ ਰਿਸ਼ਤਾ ਹੀ ਕਾਹਦਾ ਰਹਿ ਗਿਆ।
ਹੂੰ। ਹੂੰ। ਕੀ ਪ੍ਰਤੀਤ। ਜੀ।
ਅੱਜ ਲੋੜ ਆ ਗੁਰੂ ਦੇ ਸਿਧਾਂਤਾਂ ਦੇ ਪਹਿਰਾ ਦੇਣ ਦੀ।
ਜੀ ਜੀ ਜੀ।
ਜਿੱਥੇ ਆਪਾਂ ਸਵਰਗ ਦਾ ਕਹਿੰਦੇ ਆ ਜਾਂ ਭਗਤਾਂ ਦਾ ਕਹਿੰਦੇ ਆ ਵੀ ਜੀਵਨ ਬਹੁਤ ਉੱਚਾ ਵਾ, ਕਦੇ ਇਤਿਹਾਸ ਪੜ੍ਹ ਕੇ ਦੇਖੋ, ਜਿਹੜੀ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ।
ਹੂੰ। ਹੂੰ। ਹੂੰ।
ਯਾਨੀ Bhai Mani Singh ji ਦੇ ਪਰਿਵਾਰ ਦੇ ਛਿਆਨਵੇਂ ਸ਼ਹੀਦ ਨੇ ਤੇ Bhai Mani Singh ji ਕਲਗੀਧਰ ਮਹਾਰਾਜ ਤੋਂ ਬਾਈ ਸਾਲ ਵੱਡੇ ਸੀ।
ਵਾਹਿਗੁਰੂ। ਅੱਛਾ ਜੀ।
ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਹੋਈ ਆ ਤਖਤ ਸ੍ਰੀ ਦਮਦਮਾ ਸਾਹਿਬ ਸੰਨ ਸਤਾਰਾਂ ਸੌ ਛੇ, ਉਦੋਂ ਬਾਅਦ ਵਿਸਾਖੀ ਮਨਾਈ ਗਈ ਸੀਗੀ।
ਜੀ। ਜੀ।
ਤੇ ਉਹਦੇ ਜਿਹੜੇ ਲਿਖਾਰੀ ਆ Bhai Mani Singh ji ਨੇ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਹੁੰਦਾ, Bhai Mani Singh ji ਗੁਰੂ ਦੇ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵ ਕੌਰ ਜੀ ਨੂੰ ਦਿੱਲੀ ਲੈ ਕੇ ਗਏ ਆ, ਜਿੱਥੇ ਅੱਜ ਰਕਾਬਗੰਜ ਗੁਰਦੁਆਰਾ ਭਾਈ ਜਿਹੜਾ ਲੱਖੀ ਸ਼ਾਹ ਬਣਜਾਰਾ, ਜਿਹਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕੀਤਾ ਸੀ, ਉਹ ਭਾਈ ਮਨੀ ਸਿੰਘ ਦਾ ਸਹੁਰਾ ਸੀ ਜੀ, ਸਹੁਰਾ ਪਰਿਵਾਰ ਸੀ।
ਵਾਹਿਗੁਰੂ। ਜੀ ਜੀ। ਜੀ। ਦਿੱਲੀ ਲੈ ਕੇ ਗਏ ਸੀ। ਜੀ। ਅੱਛਾ ਜੀ। ਠੀਕ ਹੈ।
ਯਾਨੀ ਉਹਨਾਂ ਦੇ ਵੀ ਕੁਰਬਾਨੀ ਘੱਟ ਨਹੀਂ ਹੈਗੀ।
ਹੂੰ।
ਯਾਨੀ ਕਹਿਣ ਦਾ ਮਤਲਬ ਜਿਨ੍ਹਾਂ ਦੇ ਖਾਨਦਾਨ ਦੇ ਵਿੱਚ ਤਾਂ ਸ਼ਹੀਦ ਹੈਗੇ ਹੀ ਹੈਗੇ ਆ, ਤੇ ਸਕੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਸ਼ਹੀਦ ਨੇ।
ਹੂੰ। ਰਿਸ਼ਤੇਦਾਰ ਸ਼ਹੀਦ ਨੇ।
ਕਿਉਂ? ਸ਼ਹੀਦ ਕੀ ਜੋ ਮੌਤ ਹੈ ਵੋ ਕੌਮ ਕੀ ਹਯਾਤ ਹੈ, वो मौत तो हयात है, वो हयात तो हयात है, वो मौत भी हयात है।
ਹੂੰ।
जब से सुना है कि मौत में भी जिंदगी है, सर पर कफन बांध कर आशिक मौत को ढूंढते हैं।
ਹੂੰ।
दो तरह के मर्द होते हैं, एक मर्द तो वो होते हैं जो चलते हैं जमाने के साथ साथ, पर मर्द तो वो होते हैं जो बदल देते हैं जमाने को अपने साथ।
ਸਾਥ ਸਾਥ। ਹੂੰ। ਵਾਹਿਗੁਰੂ।
ਜਾਣੀ ਦੀ ਜਿਹੜਾ ਸ਼ਹੀਦ ਦਾ ਦਰਜਾ ਵਾ ਉਹ ਸਾਰਿਆਂ ਨਾਲੋਂ ਉੱਪਰ ਆ, ਕਿਉਂਕਿ ਸ਼ਹੀਦ ਸਿੱਧਾ ਸੱਚਖੰਡ ਜਾਂਦਾ, ਜਦੋਂ ਮਰਜ਼ੀ ਆਵੇ ਤੇ ਜਦੋਂ ਮਰਜ਼ੀ ਜਾਵੇ।
ਜੀ। ਵਾਹਿਗੁਰੂ।
ਜਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਲੱਖ ਸਰਕਾਰਾਂ ਆਪਣੀਆਂ ਜ਼ੋਰ ਲਾਈ ਜਾਣ, ਠੀਕ ਆ, ਜੋ ਕਲਗੀਧਰ ਮਹਾਰਾਜ ਨੇ ਹਜ਼ੂਰ ਸਾਹਿਬ ਬਚਨ ਕੀਤੇ ਆ ਨਾ ਵੀ ਛਿਆਨਵੇਂ ਕਰੋੜ Khalsa ਹਾਜ਼ਰ ਹੋਊਗਾ, ਜਿੱਥੇ ਇੱਕ ਸ਼ਹੀਦ ਹੁੰਦਾ ਵਾ ਉੱਥੇ ਸਵਾ ਲੱਖ ਸ਼ਹੀਦ ਪੈਦਾ ਹੁੰਦਾ ਵਾ।
ਹੂੰ। ਹੂੰ।
Bhai Mani Singh ji ਦੇ ਜਿਹਦਾ ਆਪਾਂ ਜ਼ਿਕਰ ਕੀਤਾ ਵਾ ਬਈ ਬਚਿੱਤਰ ਸਿੰਘ ਤੇ ਉਦੇ ਸਿੰਘ, ਇਹ Bhai Mani Singh ji ਦੇ ਸੁਪੁੱਤਰ ਸੀਗੇ।
ਜੀ। ਜੀ।
ਵੀ ਇਹ ਵੀ ਸ਼ਹੀਦ ਆ।
ਜੀ।
ਤੇ Bhai Mani Singh ji ਦੀ ਸ਼ਹੀਦੀ ਕਿੱਦਾਂ ਹੋਈ, ਆਪਾਂ ਐਂਡ ਦੇ ਵਿੱਚ ਜਾਣ ਦੀ ਇਹਦੇ ਬਾਰੇ ਵਿਸਤਾਰ ਦੇ ਨਾਲ ਜਾਣੀ ਦੀ ਛੋਟ ਜਾਣੀ ਦੀ ਆਪਾਂ ਦੱਸ ਦਈਏ ਵੀ ਸੰਨ ਸਤਾਰਾਂ ਸੌ ਚੌਂਤੀ ਦੇ ਵਿੱਚ ਜਦੋਂ ਸਰਬੱਤ ਖਾਲਸੇ ਦਾ ਇਕੱਠ ਹੋਣਾ ਸੀ ਤਾਂ ਸਰਕਾਰ ਨੇ ਪਰਮਿਸ਼ਨ ਦੇ ਦਿੱਤੀ ਵੀ ਤੁਸੀਂ ਇਕੱਠ ਕਰ ਸਕਦੇ ਹੋ, ਤੇ ਦਸ ਹਜ਼ਾਰ ਰੁਪਏ ਟੈਕਸ ਮੰਗਿਆ।
ਦਾ ਜੀ। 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 ਜੀ।
ਤੇ ਕਿਉਂਕਿ ਜਿੱਥੇ ਵੀ ਸਿੰਘ ਰਹਿੰਦੇ ਸੀ ਜੰਗਲਾਂ ਦੇ ਵਿੱਚ, ਦੀਵਾਲੀ ਦਾ ਪੁਰਬ ਸੀਗਾ, ਬੰਦੀ ਛੋੜ ਦਿਵਸ ਮਨਾਉਣਾ ਸੀਗਾ, ਤੇ ਸਾਰੇ ਪਾਸੇ ਚਿੱਠੀਆਂ ਭੇਜੀਆਂ ਗਈਆਂ।
ਠੀਕ ਹੈ ਜੀ।
ਤੇ ਸਰਬੱਤ ਖਾਲਸੇ ਦਾ ਇਕੱਠ ਜਦੋਂ ਹੋਣਾ ਸੀ ਤਾਂ ਉਧਰੋਂ ਮੁਗਲਾਂ ਦੀਆਂ ਫੌਜਾਂ ਨੇ ਆ ਕੇ ਰਾਮਸਰ ਤੀਰਥ, ਜਿੱਥੇ ਸ਼ਹੀਦਾਂ ਵਾਲਾ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ, ਉਧਰ ਸੰਤੋਖਸਰ ਟਾਹਲੀਆਣਾ ਜਿਹੜਾ ਪਹਿਲਾਂ ਜਾਣੀ ਦੀ ਸਰੋਵਰ ਆ, ਤਾਂ ਸਾਰੇ ਪਾਸੇ ਸ਼ਹਿਰ ਨੂੰ ਘੇਰਾ ਪੈ ਗਿਆ।
ਜੀ ਜੀ ਬਾਬਾ ਜੀ। ਜੀ। ਜੀ।
ਜਦ ਇਸ ਗੱਲ ਦਾ Bhai Mani Singh ji ਨੂੰ ਪਤਾ ਲੱਗਿਆ, ਉਹਨਾਂ ਨੇ ਤੁਰੰਤ ਜਾਣ ਦੀ ਚਿੱਠੀਆਂ ਲਿਖਤੀਆਂ ਵੀ ਸਰਬੱਤ ਖਾਲਸੇ ਦਾ ਇਕੱਠ ਆਪਾਂ ਨਹੀਂ ਕਰਨਾ, ਵੀ ਸਰਕਾਰ ਦੀ ਨੀਅਤ ਮਾੜੀ ਆ, ਇਹ ਸਾਨੂੰ ਘੇਰ ਕੇ ਮਾਰੂਗੀ।
ਜੀ। ਹੂੰ। ਜੀ।
ਤਾਂ ਉਹ ਇਕੱਠ ਨਹੀਂ ਹੋਇਆ, ਦੀਵਾਲੀ ਪੁਰਬ ਨਹੀਂ ਮਨਾਇਆ ਗਿਆ।
ਜੀ। ਜੀ।
ਤਾਂ ਫਿਰ ਆ ਕੇ ਸਰਕਾਰ ਦੇ ਬੰਦੇ ਕਹਿੰਦੇ ਵੀ ਟੈਕਸ ਦਿਓ। ਕਹਿੰਦੇ ਟੈਕਸ ਕਾਹਦਾ ਦਈਏ ਜਦ ਇਕੱਠ ਹੀ ਨਹੀਂ ਹੋਇਆ।
ਇਕੱਠੇ ਨਹੀਂ ਹੋਇਆ ਜੀ।
ਕਹਿੰਦੇ ਜੀ ਅਸੀਂ ਤਾਂ ਇਕੱਠ ਕਰਨ ਦੀ ਪਰਮਿਸ਼ਨ ਦਿੱਤੀ। ਕਹਿੰਦੇ ਫਿਰ ਤੁਸੀਂ ਫੌਜ ਕਿਉਂ ਲਾਈ ਸੀ?
ਠੀਕ ਹੈ ਜੀ।
ਵੀ ਸਾਨੂੰ ਤੁਹਾਡੇ ਜਾਣੀ ਦੀ ਨੀਅਤ ਦੇ ਵਿੱਚ ਫਰਕ ਸੀ, ਵੀ ਅਸੀਂ ਦੇਖ ਲਿਆ ਵੀ ਤੁਹਾਡੀ ਮਨਸਾ ਕੀ ਆ।
ਜੀ। ਜੀ।
ਤਾਂ ਜ਼ਬਰਦਸਤੀ ਕਹਿੰਦੇ ਜਾਂ ਤਾਂ ਟੈਕਸ ਦਿਓ ਦਸ ਹਜ਼ਾਰ ਰੁਪਈਆ, ਨਹੀਂ ਫਿਰ ਸ਼ਹੀਦ ਹੋਣ ਲਈ ਤਿਆਰ ਹੋ ਜਾ, ਨਹੀਂ ਮੁਸਲਮਾਨ ਬਣੋ।
ਜੀ।
ਵੀ ਜਿੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਇੰਨੇ ਵਧੀਆ ਬਾਣੀ ਦੇ ਅਰਥ ਕਰਦੇ ਹੋ, ਉਥੇ ਕੁਰਾਨ ਦੇ ਅਰਥ ਕਰਦੇ ਹੋ।
ਅੱਛਾ। ਹੂੰ।
ਤੇ Bhai Mani Singh ji ਨੇ ਜਵਾਬ ਦਿੱਤਾ ਸੀ ਵੀ ਜਿਹੜੀ ਮਾਇਆ ਵਾ ਇਹ ਸੰਗਤ ਦੀ ਹੈ, ਇਹ ਟੈਕਸ ਭਰਨ ਲਈ ਨਹੀਂ, ਇਹ ਗਰੀਬਾਂ ਦੇ ਲੋੜਵੰਦ ਦੇ ਲਈ ਹੈ, ਭਲੇ ਲਈ ਹੈ, ਨੇਕ ਕੰਮ ਲਈ ਆ।
ਜੀ। ਭਲੇ ਲਈ ਆ। ਜੀ। ਜੀ।
ਤੇ ਦੂਜੀ ਗੱਲ ਰਹੀ ਵੀ ਕੁਰਾਨ ਦੀਆਂ ਆਇਤਾਂ ਪੜ੍ਹਨੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨੀ ਹੈ ਤਾਂ ਇੱਕੋ ਹੀ ਆ, ਪਰ ਕਿਸੇ ਦੇ ਜ਼ੋਰ ਦੇ ਅੱਗੇ ਧਰਮ ਬਦਲਾ ਕਰਨਾ ਇਹ ਵੀ ਕਹਿਰ ਆ।
ਜੀ। ਉਹ ਗਲਤ। ਹੂੰ।
ਜ਼ੋਰ ਨਾਲ ਜੀਵਨ, ਮਰਨਾ ਜ਼ੋਰ।
ਹੂੰ।
ਵੀ ਜੇ ਤਾਂ ਹੁਣ ਕਹਿੰਦਾ ਮਤਲਬ ਗੁਰੂ ਨਾਨਕ ਮਹਾਰਾਜ ਦੇ ਧੱਕੇ ਨਾਲ ਜਨੇਊ ਪਾਉਣ ਆਏ ਆ ਪੰਡਤ, ਮਹਾਰਾਜ ਨੇ ਪਾਇਆ ਨਹੀਂ, ਤੇ ਜਦੋਂ ਜਾਣੀ ਦੀ ਔਰੰਗਜ਼ੇਬ ਧੱਕੇ ਨਾਲ ਜਬਰੀ ਲਾਹ ਰਿਹਾ ਸੀ ਤਾਂ ਮਹਾਰਾਜ ਨੇ ਲਾਉਣ ਵੀ ਨਹੀਂ ਦਿੱਤਾ ਹੈਗਾ।
ਜੀ। ਹੂੰ। ਲਾਉਣ ਦਿੱ ਲਾਉਣ ਨਹੀਂ ਦਿੱਤਾ ਬਿਲਕੁਲ।
ਗੱਲ ਤਾਂ ਜ਼ਬਰ ਦੀ ਆ, ਜ਼ੋਰ ਕੀਆ ਸੋ ਜ਼ੁਲਮ ਹੈ।
ਜੀ ਜੀ ਜੀ।
ਵੀ ਜਿੱਥੇ ਜਾਣੀ ਦੇ ਬੰਦਾ ਜ਼ੋਰ ਕਰਦਾ, ਧੱਕਾ ਕਰਦਾ, ਆਪਾਂ ਅੱਜ ਵੀ ਦੇਖਦੇ ਆ ਵੀ ਜੋ ਹੋ ਰਿਹਾ ਵਾ, ਪਰ ਉਹ ਪਰਮਾਤਮਾ ਨੂੰ ਇਹ ਗੱਲਾਂ ਕਬੂਲ ਮਨਜ਼ੂਰ ਨਹੀਂ ਹੈਗੀਆਂ।
ਬਿਲਕੁਲ। ਜੀ ਜੀ ਜੀ। ਜੀ। ਜੀ ਜੀ ਬਾਬਾ ਜੀ।
ਤੇ Bhai Mani Singh ji ਕਹਿੰਦੇ ਵੀ ਮੈਂ ਸ਼ਹੀਦ ਹੋਣ ਲਈ ਤਿਆਰ ਆ।
ਅੱਛਾ ਜੀ।
ਤੇ ਜ਼ਿਆਦਾ ਜਾਣੀ ਕਿਹਾ ਵੀ ਬੰਦ ਬੰਦ ਕੱਟ ਦੇ, ਜਾਣੀ ਦੇ ਉਧਰੋਂ ਫੇਰ ਜਲਾਦ ਨੇ ਦਾ ਗੁੱਟ ਲਾਹੁਣ ਲੱਗਿਆ।
ਜੀ। ਹਾਂ।
ਉਹ ਕਹਿਣ ਲੱਗਾ ਤੇਰੇ ਮਾਲਕ ਦਾ ਹੁਕਮ ਆ ਬੰਦ ਬੰਦ ਕੱਟਣਾ, ਤੇ ਮੇਰੇ ਵਾਹਿਗੁਰੂ ਦਾ ਹੁਕਮ ਆ ਬੰਦ ਬੰਦ ਕਟਾਉਣਾ।
ਬੰਦ ਬੰਦ ਕੱਟ। ਹੂੰ। ਜੀ।
ਆਹ ਚੌਦਾਂ ਬੰਦ ਨੇ, ਤੂੰ ਇਹ ਜਾਣੀ ਦੀ ਇਕੱਠੇ ਹੀ ਲਾਹੁਣ ਲੱਗਿਆ।
ਜੀ। ਹੂੰ।
ਫਿਰ ਜਾਣੀ ਹੱਸ ਕੇ ਬੰਦ ਬੰਦ ਕਟਾਇਆ।
ਹੂੰ। ਵਾਹਿਗੁਰੂ।
ਜਿੱਦਾਂ ਆਪਾਂ ਅਰਦਾਸ ਕਰਦੇ ਆ ਨਾ ਵੀ ਜਿਹਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ
ਹੂੰ। ਇਹ ਸੀਸ ਦਿੱਤੇ ਬੰਦ ਬੰਦ ਕਢਾਏ।
ਵਾਹਿਗੁਰੂ।
ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਦੇ ਚੜੇ, ਤਨ ਆਰਿਆਂ ਨਾਲ ਚਰਾਏ ਗਏ।
ਹੂੰ
ਤੇ ਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਬਿਲਕੁਲ। ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਹੋਈਆਂ ਭੁੱਲਾਂ ਦੀ ਮਾਫੀ, ਮੰਨ ਲਈਏ ਤਾਂ ਇੰਨਾ ਕੁਛ ਹੀ ਕਾਫੀ।
ਜੀ।
ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ।
ਨੂੰ ਪਾਣੀ, ਗੁਰੂ ਨਾਨਕ ਦੀ ਬਾਣੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਬੇਨਤੀ ਆ, ਅਸੀਂ ਸਮੇਂ-ਸਮੇਂ ਸਿਰ ਬਾਬਾ ਜਗਜੀਤ ਸਿੰਘ ਜੀ ਤੁਹਾਨੂੰ ਸਿੱਖ ਇਤਿਹਾਸ ਬਾਰੇ ਜਾਣੂ ਕਰਾਉਂਦੇ ਰਹਿੰਦੇ ਨੇ, ਤਾਂ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ, ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੋਊ। ਬੇਨਤੀ ਆ ਸਾਡੀ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਅੱਗੇ ਤੋਂ ਅਸੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।